ਜਿਸ ਤਰ੍ਹਾਂ ਆਹ ਸੋਫਾ ਅਸੀਂ ਬਾਰਾਂ ਸੀਟਰ ਬਹੁਤ ਵੇਚਿਆ ਪਹਿਲਾਂ ਵੀ। ਇਹ ਸਰ ਇਹ ਪੈਂਹਠ ਸੱਠ ਦਾ ਵੇਚਦੇ ਹੁੰਦੇ ਸੀ ਜੀ, ਔਰ ਬਾਰਾਂ ਸੀਟਾਂ ਦੇ ਨਾਲ ਇਹਦੇ ਸੈਂਟਰ ਟੇਬਲ ਆ, ਔਰ ਇਹਦਾ ਜਿਹੜਾ ਟੌਪ ਹੈਗਾ ਇਹ ਓਪਨ ਹੋ ਜਾਂਦਾ, ਤੁਸੀਂ ਸਟੋਰੇਜ ਵੀ ਕਰ ਸਕਦੇ ਹੋ, ਸ਼ੌਕਰ ਦੇ ਨਾਲ ਓਪਨ ਵਾਲੀ ਆਈਟਮ ਹੈਗੀ ਆ। ਇਹ ਸਰ ਆਫ ਤੇ ਲਗਾ ਦਿੱਤਾ ਜਾਂਦਾ ਹੈ, ਮਤਲਬ ਪੈਂਹਠ ਹਜ਼ਾਰ ਰੁਪਏ ਤੇ ਤੀਹ ਪਰਸੈਂਟ ਆਫ ਕਰਕੇ ਸਰ ਤੁਹਾਨੂੰ ਇਹ ਨੈਟ ਪੰਜਾਹ ਹਜ਼ਾਰ ਰੁਪਏ ਦਾ ਦਿੱਤਾ ਜਾਊਗਾ। ਜਿਸ ਤਰ੍ਹਾਂ ਕੋਈ ਵੀ ਪ੍ਰੋਡਕਟ ਤੁਸੀਂ ਸਾਡੇ ਤੋਂ ਲੈਣ ਜਾਂਦੇ ਹੋ, ਲੈਣ ਆਉਂਦੇ ਹੋ, ਤਾਂ ਇੱਕ ਇੱਕ ਚੀਜ਼, ਹਰ ਇੱਕ ਪ੍ਰੋਡਕਟ ਨਾਲ ਕੋਈ ਨਾ ਕੋਈ ਤੁਹਾਨੂੰ ਗਿਫਟ ਵੀ ਦਿੱਤਾ ਜਾਊਗਾ। ਇਸ ਤਰ੍ਹਾਂ ਨਹੀਂ ਹੈ ਕਿ ਆਪਾਂ ਜੇ ਦਿਵਾਲੀ ਤੇ ਆਫਰ ਲਗਾਈ ਹੈ ਤਾਂ ਉਹਨੂੰ ਜੋ ਹੈ ਸਰ ਡੇਟ ਰਹੂਗੀ ਉੱਨੀ ਤਰੀਕ ਤੱਕ, ਜਿਹੜਾ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਤੱਕ ਦੀ ਤੁਹਾਨੂੰ ਫੁੱਲ ਬਟਾ ਫੁੱਲ ਲੈਸ ਦਿੱਤੀ ਜਾ ਰਹੀ ਹੈ। ਅਸੀਂ ਇਹ ਨੌਂ ਸੀਟਰ ਦੇ ਵਿੱਚ ਤਿਆਰ ਕੀਤਾ ਹੋਇਆ, ਕਾਫੀ ਅੱਛਾ ਸੋਫਾ ਹੈ, ਪੂਰਾ ਬੁਕਲੇ ਦਾ ਫੈਬਰਿਕ ਲੱਗਿਆ ਹੋਇਆ ਜੀ ਤੇ ਵਧੀਆ ਕੁਆਲਿਟੀ ਦੇ ਵਿੱਚ ਇਹ ਬਣਿਆ ਹੋਇਆ, ਸਾਗਵਾਨ ਵੁੱਡ ਦੇ ਨਾਲ ਸਾਰਾ ਥੱਲੋਂ ਤੱਕ ਫਰੇਮ ਸਾਰਾ ਸਾਗਵਾਨ ਦਾ ਲੱਗਿਆ ਹੋਇਆ। ਇਹਦਾ ਪੰਤਾਲੀ ਰੇਟ ਹੈ ਜੀ, ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ, ਔਰ ਇਹਦੇ ਵਿੱਚ ਵੀ ਤੁਹਾਨੂੰ ਅਪਰੋਕਸ ਤੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ। ਤਾਂ ਤੀਹ ਪਰਸੈਂਟ ਤੇਰਾਂ ਹਜ਼ਾਰ ਪੰਜ ਸੌ ਰੁਪਏ, ਪੰਤਾਲੀ ਹਜ਼ਾਰ ਰੁਪਏ ਚੋਂ ਘਟਾ ਲਓ ਜੀ, ਇਕੱਤੀ ਹਜ਼ਾਰ ਪੰਜ ਸੌ ਰੁਪਏ ਦਾ ਨੈਟ ਤੁਹਾਨੂੰ ਇਹ ਬੈੱਡ ਮਿਲੂਗਾ ਸਿਰਫ ਪੰਜ ਦਿਨ ਵਾਸਤੇ ਸਰ। ਇਹ ਬੈੱਡ ਦਾ ਵੀ ਸਰ ਇੱਕ ਆਫਰ ਹੀ ਹੈ ਕਹਿ ਲਓ। ਰੇਟ ਇਹਦਾ ਜੋ ਹੈਗਾ ਸਰ ਪੈਂਤੀ ਹਜ਼ਾਰ ਰੁਪਏ ਦਾ ਰੇਟ ਹੈਗਾ, ਸਵਿਚ ਬੋਰਡ ਦੇ ਨਾਲ ਆ, ਡਬਲ ਸਾਈਡ ਟੇਬਲ ਆ ਜੀ, ਟਰਾਲੀਆਂ ਬਾਹਰ ਆਉਂਦੀਆਂ, ਫਰੰਟ ਤੇ ਤੁਹਾਨੂੰ ਸੈੱਟੀ ਵੀ ਦੇ ਦਾਂਗੇ ਫਰੰਟ ਦੇ ਉੱਪਰ ਇਸੇ ਬੈੱਡ ਦੇ ਵਿੱਚ। ਤਾਂ ਪੈਂਤੀ ਹਜ਼ਾਰ ਰੁਪਏ ਵਾਲਾ ਬੈੱਡ ਸਿਰਫ ਪੰਜ ਦਿਨਾਂ ਵਾਸਤੇ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਨੈੱਟ ਬੈੱਡ ਦਿੱਤਾ ਜਾਊਗਾ। ਟਾਲੀ ਦਾ ਡਾਈਨਿੰਗ ਟੇਬਲ ਹੈ ਜੀ, ਜਿਹਦਾ ਰੇਟ ਬਾਜ਼ਾਰ ਦੇ ਵਿੱਚ ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਇਆ, ਸਾਡਾ ਰੇਟ ਸਿਰਫ ਬਾਰਾਂ ਹਜ਼ਾਰ ਰੁਪਇਆ, ਸਿਰਫ ਪੰਜ ਦਿਨ ਵਾਸਤੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਪ੍ਰੋਡਕਟ ਦਿੱਤਾ ਜਾਊਗਾ। ਇੱਕ ਅਸੀਂ ਇੱਕ ਨਵਾਂ ਸ਼ੂ ਰੈਕ ਤਿਆਰ ਕੀਤਾ ਐਚ ਡੀ ਐਮ ਆਰ ਦੇ ਵਿੱਚ, H D M R board ਹੈ ਸਰ, ਇਹਦੇ 'ਚ ਹਰ ਤਰ੍ਹਾਂ ਦੇ ਅਸੀਂ ਡਿਫਰੈਂਟ ਸ਼ੂਜ਼ ਤੁਸੀਂ ਰੱਖ ਸਕਦੇ ਹੋ। ਜਿੱਦਾਂ ਕਸਟਮਰ ਦੀ ਬਹੁਤ ਟਾਈਮ ਤੋਂ ਡਿਮਾਂਡ ਸੀਗੀ, ਤਾਂ ਇਸ ਵਾਰ ਕਸਟਮਰ ਨੂੰ ਪੰਜਾਹ ਪਰਸੈਂਟ ਆਫ ਦਿੱਤਾ ਜਾ ਰਿਹਾ, ਪੰਜਾਹ ਪਰਸੈਂਟ ਕਿਸੇ ਵੀ ਤਰ੍ਹਾਂ ਦਾ ਕੋਈ ਗੱਦਾ ਤੁਸੀਂ ਸਾਡੇ ਤੋਂ ਖਰੀਦਦੇ ਹੋ ਸਿਗਨੇਚਰ ਕੰਪਨੀ ਦਾ, ਉਹ ਸਿਰਫ ਪੰਜ ਦਿਨਾਂ ਵਾਸਤੇ ਪੰਜਾਹ ਪਰਸੈਂਟ ਆਫ ਤੇ ਦਿੱਤਾ ਜਾਊਗਾ। ਬਿਲਕੁਲ ਵੱਖਰੇ ਕਨਸੈਪਟ ਦੇ ਨਾਲ ਇਹ ਚੀਜ਼ ਬਣਾਈ ਗਈ ਹੈ ਜੀ। ਪਚੱਤਰ ਹਜ਼ਾਰ ਇਹਦਾ ਰੇਟ ਹੈ ਜੀ, ਵੀਹ ਪਰਸੈਂਟ ਇਹਦੇ ਤੇ ਐਕਸਟਰਾ ਡਿਸਕਾਊਂਟ ਹੈ, ਪਲੱਸ ਇੱਕ ਇਹਦੇ ਨਾਲ ਹਰ ਇੱਕ ਸੋਫੇ ਦੇ ਨਾਲ ਅਸੀਂ ਇੱਕ ਬੀਨ ਬੈਗ ਜੋ ਬੱਚਿਆਂ ਵਾਸਤੇ ਹੁੰਦਾ ਉਹ ਇੱਕ ਫ੍ਰੀ ਦਿੱਤਾ ਜਾ ਰਿਹਾ, ਉਹ ਵੀ ਸਿਰਫ ਪੰਜ ਦਿਨਾਂ ਵਾਸਤੇ ਸਕੀਮ ਹੈ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. New Bombay furniture Kotkapura road ਤੇ, ਜਿਹੜਾ ਪੁਲਿਸ ਲਾਈਨ ਦੇ ਲਗਭਗ ਬਿਲਕੁਲ ਸਾਹਮਣੇ ਆ, ਤੇ ਇੱਥੇ ਬੈੱਡ, ਸੋਫੇ, ਅਲਮਾਰੀਆਂ ਤੇ ਹੋਰ ਬਹੁਤ ਕੁਝ, ਡਾਈਨਿੰਗ ਟੇਬਲ, ਬਹੁਤ ਕੁਝ ਇੱਥੇ ਨਵੀਆਂ ਵੈਰਾਈਟੀਆਂ ਆਈਆਂ ਤੇ ਸਾਰੀਆਂ ਵੈਰਾਈਟੀਆਂ ਤੇ ਬਕਾਇਦਾ ਵੱਡਾ ਡਿਸਕਾਊਂਟ ਦਿੱਤਾ ਜਾ ਰਿਹਾ। ਲਗਭਗ ਤੀਹ ਫੀਸਦੀ ਤੱਕ ਡਿਸਕਾਊਂਟ ਦਾ ਐਲਾਨ ਕਰ ਦਿੱਤਾ ਤੇ ਉਹ ਵੀ ਸਿਰਫ ਪੰਜ ਦਿਨਾਂ ਲਈ, ਯਾਨੀ ਪੰਜ ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਉਹ ਰਹਿ ਗਿਆ। Faridkot ਦੇ ਵਿੱਚ ਇਹ ਪਹਿਲੀ ਵਾਰੀ ਆ ਕਿ ਤੁਸੀਂ ਸੇਲ ਮੇਲੇ ਬੜੇ ਲੱਗਦੇ ਵੇਖੇ ਆ ਤੇ ਐਤਕੀ ਫਰਨੀਚਰ ਮੇਲਾ ਲੱਗਾ ਹੋਇਆ ਹੈ ਤੇ ਫਰਨੀਚਰ ਮੇਲਾ ਲੱਗਾ ਹੋਇਆ ਹੈ ਨਿਊ ਬੰਬੇ ਫਰਨੀਚਰ ਹਾਊਸ ਤੇ। ਆਓ ਨਿਊ ਬੰਬੇ ਫਰਨੀਚਰ ਹਾਊਸ ਦੇ ਮਾਲਕ ਕੁਲਜੀਤ ਕੋਲੇ ਚੱਲਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਤੋਂ ਕਿਹੜੀਆਂ-ਕਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ, ਕਿਹੜੇ-ਕਿਹੜੇ ਸੋਫੇ ਤੇ, ਕਿਹੜੇ-ਕਿਹੜੇ ਬੈੱਡ ਤੇ, ਕਿਹੜੇ-ਕਿਹੜੀ ਅਲਮਾਰੀ ਤੇ, ਲੱਕੜ ਦੇ ਹਰ ਤਰ੍ਹਾਂ ਦੇ ਜਿਹੜੇ ਕੰਮ ਆ ਉਹਨਾਂ ਤੇ ਕਿਸ ਤਰ੍ਹਾਂ ਦੀ ਡਿਸਕਾਊਂਟ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦੀ ਛੋਟ ਦਿੱਤੀ ਜਾ ਰਹੀ ਹੈ।
ਆਪਾਂ ਦਿਵਾਲੀ ਦਾ ਆਫਰ ਲੈ ਕੇ ਆ ਚੁੱਕਿਆ ਤੁਹਾਡੇ ਵਾਸਤੇ ਨਿਊ ਬੰਬੇ ਫਰਨੀਚਰ। ਤੁਸੀਂ ਨਾਮ ਤੋਂ ਚੰਗੀ ਤਰ੍ਹਾਂ ਵਾਕਿਫ ਹੋ ਤੇ ਆਪਾਂ ਤੁਹਾਡੀ ਸੇਵਾ ਦੇ ਵਿੱਚ ਕਾਫੀ ਸਾਲਾਂ ਤੋਂ ਹਾਜ਼ਰ ਹੈਗੇ ਆ ਚੱਲ ਰਹੇ, ਤੇ ਤੁਹਾਡੇ ਵਾਸਤੇ ਇੱਕ ਵੱਖਰੇ ਤਰ੍ਹਾਂ ਦੀਆਂ ਸਕੀਮਾਂ, ਦਿਵਾਲੀ ਦੇ ਆਫਰ ਤੇ ਜੋ ਵੱਧ ਤੋਂ ਵੱਧ ਲੈਸਸ ਚੱਲ ਰਹੀਆਂ, ਉਹ ਸਾਰੀਆਂ ਤੁਹਾਡੇ ਅੱਗੇ ਸ਼ੇਅਰ ਕਰਨ ਜਾ ਰਹੇ ਹਾਂ। ਇਹ ਜਿਹੜੀਆਂ ਵੀ ਲੈਸ ਹੈਗੀਆਂ ਜਾਂ ਤੁਹਾਡੇ ਵਾਸਤੇ ਸਕੀਮ ਦਿੱਤੀ ਜਾ ਰਹੀ ਹੈ, ਇਹ ਸਿਰਫ ਤੋਂ ਸਿਰਫ ਪੰਜ ਦਿਨ ਵਾਸਤੇ ਦਿੱਤੀ ਜਾ ਰਹੀ ਹੈ। ਸਿਰਫ ਦਿਵਾਲੀ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਮੇਰੇ ਵੀਰ ਭਾਈ ਫਰਨੀਚਰ ਖਰੀਦਣਾ ਚਾਹੁੰਦੇ ਆ ਤਾਂ ਸਾਡੇ ਕੋਲ ਇੱਕ ਵਾਰੀ ਵਿਜ਼ਿਟ ਕਰੋ ਤੇ ਸਾਡੇ ਜਿਹੜੇ ਨਵੇਂ ਰੇਟਸ ਹੈਗੇ ਆ ਉਹਨਾਂ ਦੀਆਂ ਅਪਡੇਟਸ ਮੈਂ ਦਿੰਦਾ। ਜਿਸ ਤਰ੍ਹਾਂ ਆਹ ਸੋਫਾ ਅਸੀਂ ਬਾਰਾਂ ਸੀਟਰ ਬਹੁਤ ਵੇਚਿਆ ਪਹਿਲਾਂ ਵੀ ਇਹ ਸਰ, ਇਹ ਪੈਂਸਠ ਸੱਠ ਦਾ ਵੇਚਦੇ ਹੁੰਦੇ ਸੀ ਜੀ, ਔਰ ਬਾਰਾਂ ਸੀਟਾਂ ਦੇ ਨਾਲ ਇਹਦੇ ਸੈਂਟਰ ਟੇਬਲ ਆ, ਔਰ ਇਹਦਾ ਜਿਹੜਾ ਟੌਪ ਹੈਗਾ ਇਹ ਓਪਨ ਹੋ ਜਾਂਦਾ, ਤੁਸੀਂ ਸਟੋਰੇਜ ਵੀ ਕਰ ਸਕਦੇ ਹੋ, ਸ਼ੌਕਰ ਦੇ ਨਾਲ ਓਪਨ ਵਾਲੀ ਆਈਟਮ ਹੈਗੀ ਆ। ਇਹ ਸਰ ਆਫ ਤੇ ਲਗਾ ਦਿੱਤਾ ਜਾਂਦਾ, ਮਤਲਬ ਪੈਂਹਠ ਹਜ਼ਾਰ ਰੁਪਏ ਤੇ ਤੀਹ ਪਰਸੈਂਟ ਆਫ ਕਰਕੇ ਸਰ ਤੁਹਾਨੂੰ ਇਹ ਨੈਟ ਪੰਜਾਹ ਹਜ਼ਾਰ ਰੁਪਏ ਦਾ ਦਿੱਤਾ ਜਾਊਗਾ। ਪੰਜਾਹ ਹਜ਼ਾਰ ਦੇ ਵਿੱਚ ਬਾਰਾਂ ਹਜ਼ਾਰ ਪਲੱਸ ਸੈਂਟਰ, ਬਾਰਾਂ ਸੀਟਾਂ plus centre table plus cup holder movable heads ਦੇ ਨਾਲ ਤੁਹਾਨੂੰ ਇਹ ਪੰਜਾਹ ਹਜ਼ਾਰ ਦਾ ਦਿੱਤਾ ਜਾਊਗਾ ਸਿਰਫ ਪੰਜ ਦਿਨ ਵਾਸਤੇ। ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੇ ਹਾਂ ਆਪਣੇ ਕੋਲ ਸ਼ੀਸ਼ਮ ਦੇ ਵਿੱਚ ਡਾਈਨਿੰਗ ਟੇਬਲ ਆਏ ਆ ਘੱਟ ਰੇਂਜ ਦੇ ਵਿੱਚ, ਜਿਨ੍ਹਾਂ ਕੋਲ ਸਪੇਸ ਦਾ ਕੋਈ ਇਸ਼ੂ ਹੈਗਾ, ਥੋੜ੍ਹੀਆਂ ਚੀਜ਼ਾਂ ਦੇ ਵਿੱਚ ਉਹਨਾਂ ਕੋਲ ਸਪੇਸ ਘੱਟ ਹੋਣ ਕਰਕੇ ਤੇ ਉਹ ਚਾਹੁੰਦੇ ਆ ਕਿ ਸਾਨੂੰ ਘੱਟੋ ਘੱਟ ਰੇਂਜ ਦੇ ਵਿੱਚ ਪ੍ਰੋਵਾਈਡ ਕੀਤਾ। ਇੱਕ ਟਾਲੀ ਦਾ ਡਾਈਨਿੰਗ ਟੇਬਲ ਹੈ ਜੀ, ਜਿਹਦਾ ਰੇਟ ਬਾਜ਼ਾਰ ਦੇ ਵਿੱਚ ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਈਆ, ਸਾਡਾ ਰੇਟ ਸਿਰਫ ਬਾਰਾਂ ਹਜ਼ਾਰ ਰੁਪਈਆ। ਸਿਰਫ ਪੰਜ ਦਿਨ ਵਾਸਤੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਪ੍ਰੋਡਕਟ ਦਿੱਤਾ ਜਾਊਗਾ ਔਰ ਵਿਦ ਚਾਰ ਚੇਅਰਾਂ ਪਲੱਸ ਟੇਬਲ ਜੀ। ਉਸ ਤੋਂ ਬਾਅਦ ਸਾਡੇ ਕੋਲ ਸੋਫਾ ਦੀ ਹੋਰ ਕਲੈਕਸ਼ਨ ਆ ਚੁੱਕੀ ਹੋਈ ਹੈ, ਗੱਦਿਆਂ ਤੇ ਕਾਫੀ ਆਫ ਚੱਲ ਰਹੇ ਹੈਗੇ ਆ। Then ਇੱਕ ਸਾਡੇ ਕੋਲ ਸਿਗਨੇਚਰ ਦੇ, ਤੁਸੀਂ ਜਾਣਦੇ ਹੋ ਸਾਡੇ ਅਸੀਂ ਵੈਰੀਫਾਈਡ ਆਥੋਰਾਈਜ਼ਡ ਡੀਲਰ ਹੈਗੇ ਆ, ਤਾਂ ਸਿਗਨੇਚਰ ਤੇ ਅੱਗੇ ਹਰ ਸਾਲ ਅਸੀਂ ਕਸਟਮਰ ਨੂੰ ਪੈਂਤੀ ਤੋਂ ਚਾਲੀ ਪਰਸੈਂਟ ਲੈਸ ਦਿੰਦੇ ਆ, ਤਾਂ ਇਸ ਵਾਰ ਕਸਟਮਰ ਨੂੰ ਪੰਜਾਹ ਪਰਸੈਂਟ ਆਫ ਦਿੱਤਾ ਜਾ ਰਿਹਾ, ਪੰਜਾਹ ਪਰਸੈਂਟ। ਕਿਸੇ ਵੀ ਤਰ੍ਹਾਂ ਦਾ ਕੋਈ ਗੱਦਾ ਤੁਸੀਂ ਸਾਡੇ ਤੋਂ ਖਰੀਦਦੇ ਹੋ ਸਿਗਨੇਚਰ ਕੰਪਨੀ ਦਾ, ਉਹ ਸਿਰਫ ਪੰਜ ਦਿਨਾਂ ਵਾਸਤੇ ਪੰਜਾਹ ਪਰਸੈਂਟ ਆਫ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਸਰ ਸਾਡਾ ਸੋਫਾ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਨਵੇਂ ਨਵੇਂ ਡਿਜ਼ਾਈਨ, ਬਿਲਕੁਲ ਨਵੀਆਂ ਨਵੀਆਂ ਚੀਜ਼ਾਂ ਸਾਡੇ ਕੋਲੇ ਪਹੁੰਚ ਚੁੱਕੀਆਂ। ਸਾਗਵਾਨ ਵੁੱਡ ਦੇ ਨਾਲ ਇਹ ਤਿਆਰ ਕੀਤੇ ਹੋਏ ਸੋਫੇ ਆ ਜੀ। ਜਿਸ ਤਰ੍ਹਾਂ ਕੋਈ ਵੀ ਪ੍ਰੋਡਕਟ ਤੁਸੀਂ ਸਾਡੇ ਤੋਂ ਲੈਣ ਜਾਂਦੇ ਹੋ, ਲੈਣ ਆਉਂਦੇ ਹੋ, ਤਾਂ ਇੱਕ ਇੱਕ ਚੀਜ਼, ਹਰ ਇੱਕ ਪ੍ਰੋਡਕਟ ਨਾਲ ਕੋਈ ਨਾ ਕੋਈ ਤੁਹਾਨੂੰ ਗਿਫਟ ਵੀ ਦਿੱਤਾ ਜਾਊਗਾ। ਇਸ ਤਰ੍ਹਾਂ ਨਹੀਂ ਹੈ ਕਿ ਆਪਾਂ ਜੇ ਦਿਵਾਲੀ ਤੇ ਆਫਰ ਲਗਾਈ ਹੈ ਤਾਂ ਉਹਨੂੰ ਉੱਨੀ ਤਰੀਕ ਤੱਕ, ਜਿਹੜਾ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਤੱਕ ਦੀ ਤੁਹਾਨੂੰ ਫੁੱਲ ਬਟਾ ਫੁੱਲ ਲੈਸ ਦਿੱਤੀ ਜਾ ਰਹੀ ਹੈ, ਜਿੰਨੇ ਵੀ ਮੈਕਸਿਮਮ ਲੈਸ ਆ। ਇਸ ਤੋਂ ਬਾਅਦ ਤੁਹਾਨੂੰ ਹੋਰ ਅੰਦਰ ਵੈਰਾਈਟੀ ਚੈੱਕ ਕਰਾਉਂਦੇ ਆ। ਇਹ ਸਰ ਚੈਸਟਰ ਕੰਸੋਲ ਤੇ ਸ਼ੂ ਰੈਕ ਸਾਡੇ ਕੋਲ ਨਾ ਪਿਓਰ ਟਾਲੀ ਦੇ ਵਿੱਚ ਰੈਡੀ ਹੋਇਆ ਜੀ ਇਹ। ਔਰ ਜਿਹਨੇ ਜਿਹੜੇ ਲੋਕੀ ਪਾਰਟੀਕਲ ਬੋਰਡ ਤੋਂ ਅੱਕ ਚੁੱਕੇ ਆ, ਗੱਤੇ ਵਾਲੇ ਬੋਰਡ ਤੋਂ, ਉਦਾਂ ਦਾ ਕੰਮ ਅਸੀਂ ਸਾਰਾ ਬੰਦ ਕਰ ਦਿੱਤਾ ਹੈ। ਪ੍ਰੋਪਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਤੁਹਾਨੂੰ ਹਰੇਕ ਚੀਜ਼ ਦਿੱਤੀ ਜਾਊਗੀ। ਜਿਸ ਤਰ੍ਹਾਂ ਪਿਓਰ ਟਾਲੀ ਦੇ ਵਿੱਚ ਇਹ ਆਪਣਾ ਸ਼ੂ ਰੈਕ ਹੈਗਾ ਜੀ, ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਮਲਟੀਪਰਪਜ਼ ਰੈਕ ਹੈ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ ਸਰ ਸਿਰਫ ਪੰਜ ਦਿਨਾਂ ਵਾਸਤੇ ਇਹ ਵਾਲਾ ਰੈਕ, ਵੈਸੇ ਜੋ ਇਹਦਾ ਰੇਟ ਹੈਗਾ ਅੱਠ ਹਜ਼ਾਰ ਹੈ, ਪਰ ਇਹ ਪੰਜ ਦਿਨਾਂ ਵਾਸਤੇ ਤੀਹ ਪਰਸੈਂਟ ਹੋਰ ਆਫ ਤੇ ਦਿੱਤਾ ਜਾ ਰਿਹਾ ਜੀ। ਉਸੇ ਤਰ੍ਹਾਂ ਇਹਦਾ ਰੇਟ ਦਸ ਹਜ਼ਾਰ ਹੈ, ਇਹ ਵੀ ਤੀਹ ਪਰਸੈਂਟ ਆਫ ਤੇ ਦਿੱਤਾ ਜਾ ਰਿਹਾ ਜੀ। ਇੱਕ ਅਸੀਂ ਇੱਕ ਨਵਾਂ ਸ਼ੂ ਰੈਕ ਤਿਆਰ ਕੀਤਾ H D M R ਦੇ ਵਿੱਚ। H D M R board ਹੈ ਸਰ। ਇਹਦੇ 'ਚ ਹਰ ਤਰ੍ਹਾਂ ਦੇ ਅਸੀਂ ਡਿਫਰੈਂਟ ਸ਼ੂਜ਼ ਤੁਸੀਂ ਰੱਖ ਸਕਦੇ ਹੋ। ਜਿੱਦਾਂ ਕਸਟਮਰ ਦੀ ਬਹੁਤ ਟਾਈਮ ਤੋਂ ਡਿਮਾਂਡ ਸੀਗੀ ਕਿ ਵੱਖਰੀ ਤਰ੍ਹਾਂ ਦਾ ਕੋਈ ਸ਼ੂ ਰੈਕ ਸਾਨੂੰ ਪੇਸ਼ ਕੀਤਾ ਜਾਵੇ, ਤਾਂ ਇੱਕ ਬਿਲਕੁਲ ਨਵੀਂ ਚੀਜ਼ ਦੇ ਨਾਲ ਅਸੀਂ ਇਹ ਤਿਆਰ ਕੀਤਾ ਹੈਗਾ। ਇਹ ਵੀ ਸਰ ਬਾਰਾਂ ਹਜ਼ਾਰ ਪੰਜ ਸੌ ਦਾ ਰੇਟ ਹੈ, ਬਟ ਇਹਦੇ ਤੇ ਵੀ ਵੀਹ ਪਰਸੈਂਟ ਆਫ ਦੇ ਕੇ ਦਸ ਹਜ਼ਾਰ ਦਾ ਤੁਹਾਨੂੰ ਦਿੱਤਾ ਜਾਊਗਾ ਸਰ। ਇਸੇ ਤਰ੍ਹਾਂ ਕਸਟਮਰ ਸਾਡੇ ਕੋਲ ਕੋਈ ਵੀ ਚੀਜ਼ ਦੇਖਦਾ ਤੇ ਉਹ ਆਪਦੇ ਹਿਸਾਬ ਨਾਲ ਕਸਟਮਾਈਜ਼ ਕਰਾਂਦਾ। ਜਿਸ ਤਰ੍ਹਾਂ ਆਹ ਪ੍ਰੋਡਕਟ ਕਿਸੇ ਨੇ ਕਸਟਮਰ ਨੇ ਕਸਟਮਾਈਜ਼ ਕਰਾਇਆ, ਉਹ ਕਹਿੰਦਾ ਮੇਰੀ ਬੇਬੇ ਦੇ ਸੰਦੂਕ ਵਰਗਾ ਮੈਨੂੰ ਸੰਦੂਕ ਚਾਹੀਦਾ, ਤੇ ਅਸੀਂ ਉਹ ਚੀਜ਼ ਸਪੈਸ਼ਲ ਉਹਨਾਂ ਦੇ ਆਰਡਰ ਤੇ ਤਿਆਰ ਕੀਤੀ ਹੈ ਜੀ। ਇਸ ਤਰ੍ਹਾਂ ਦੇ ਵੱਖਰੇ ਕਨਸੈਪਟ ਸਾਡੇ ਕੋਲ ਚੈਸਟਰ ਦੇ ਵਿੱਚ, ਰੈਕਸ ਦੇ ਵਿੱਚ, ਟਰਾਲੀਆਂ ਦੇ ਵਿੱਚ ਕਾਫੀ ਚੀਜ਼ਾਂ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਹਰ ਵਾਰੀ ਦਿੰਦੇ ਹਾਂ ਅਸੀਂ। ਔਰ ਐਤਕੀ ਦਿਵਾਲੀ ਤੇ ਵੀ ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਵੱਖਰੀ ਚੀਜ਼ਾਂ ਤੁਹਾਨੂੰ ਇਹ ਕੇ ਪੇਸ਼ ਕੀਤੀਆਂ ਜਾਣਗੀਆਂ। ਜਿਸ ਤਰ੍ਹਾਂ ਚੈਸਟਰ ਦੇ ਵਿੱਚ, ਜਿਸ ਤਰ੍ਹਾਂ ਆਹ ਚੈਸਟਰ ਮਾਰਕੀਟ ਦੇ ਵਿੱਚ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਵਿਕਦਾ, ਸਾਡਾ ਰੇਟ ਇਸ ਟਾਈਮ ਸਿਰਫ ਚੌਦਾਂ ਹਜ਼ਾਰ ਰੁਪਏ ਕਰ ਦਿੱਤਾ ਗਿਆ ਜੀ। ਚੌਦਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪ੍ਰੋਪਰ ਇਹ ਕੇਨ ਵਾਲਾ ਚੈਸਟਰ ਦਿੱਤਾ ਜਾਊਗਾ। ਜਿਸ ਤਰ੍ਹਾਂ ਵਿਦਆਊਟ ਕੇਨ ਅਗਰ ਜਾਂਦੇ ਹੋ ਜੀ, ਤਾਂ ਇਹ ਚੈਸਟਰ ਤੁਹਾਨੂੰ ਸਿਰਫ ਪੰਜ ਦਿਨਾਂ ਵਾਸਤੇ ਬਾਰਾਂ ਹਜ਼ਾਰ ਰੁਪਏ ਦਾ ਦਿੱਤਾ ਜਾਊਗਾ ਜੀ। ਇਸੇ ਤਰ੍ਹਾਂ ਹਰੇਕ ਚੀਜ਼ ਦੇ ਵਿੱਚ ਤੁਹਾਨੂੰ ਵੱਖਰੇ ਤੋਂ ਵੱਖਰੇ, ਵਧੀਆ ਤੋਂ ਵਧੀਆ ਡਿਸਕਾਊਂਟ ਦਿੱਤੇ ਜਾ ਰਹੇ ਆ ਜੀ। ਆਫਰ ਦਾ ਫਾਇਦਾ ਉਠਾਓ, ਸਿਰਫ ਪੰਜ ਦਿਨ ਦੀ ਸੇਲ ਹੈ ਜੀ। ਪੰਜ ਦਿਨ ਦੇ ਵਿੱਚ ਵਿੱਚ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਹੋਣਗੀਆਂ, ਉਸ ਤੋਂ ਬਾਅਦ ਇਹ ਰੇਟ ਨਹੀਂ ਦਿੱਤਾ ਜਾਊਗਾ। ਆਹ ਜਿਹੜੀ ਸੀਟ ਹੈਗੀ ਹੈ, ਪੂਰਾ ਸਾਗਵਾਨ ਦੀ ਚੌਂਕੀ ਦੇ ਵਿੱਚ ਸੋਫਾ ਬਣਿਆ ਹੋਇਆ ਜੀ। ਕਾਰਨਰ ਵੀ ਸਾਗਵਾਨ ਦੇ ਵਿੱਚ ਹੈ। ਕੱਲਾ ਕੱਪੜੇ ਦਾ ਕੰਮ ਨਹੀਂ ਕੀਤਾ ਹੁੰਦਾ, ਕੱਪੜੇ ਦਾ ਸੋਫਾ ਚੜਾ ਕੇ ਸਾਰੇ ਖੋਲ ਤੇ ਕੱਪੜਾ ਚੜਾ ਦਿੱਤਾ ਜਾਂਦਾ। ਬਿਲਕੁਲ ਵੱਖਰੇ ਕਨਸੈਪਟ ਦੇ ਨਾਲ ਇਹ ਚੀਜ਼ ਬਣਾਈ ਗਈ ਹੈ ਜੀ। ਪਚੱਤਰ ਹਜ਼ਾਰ ਇਹਦਾ ਰੇਟ ਹੈ ਜੀ, ਵੀਹ ਪਰਸੈਂਟ ਇਹਦੇ ਤੇ ਐਕਸਟਰਾ ਡਿਸਕਾਊਂਟ ਹੈ। ਪਲੱਸ ਇੱਕ ਇਹਦੇ ਨਾਲ ਹਰ ਇੱਕ ਸੋਫੇ ਦੇ ਨਾਲ ਅਸੀਂ ਇੱਕ ਬੀਨ ਬੈਗ ਜੋ ਬੱਚਿਆਂ ਵਾਸਤੇ ਹੁੰਦਾ, ਉਹ ਇੱਕ ਫ੍ਰੀ ਦਿੱਤਾ ਜਾ ਰਿਹਾ, ਉਹ ਵੀ ਸਿਰਫ ਪੰਜ ਦਿਨਾਂ ਵਾਸਤੇ ਸਕੀਮ ਹੈ ਜੀ। ਇਹ ਸੱਠ ਹਜ਼ਾਰ ਰੁਪਏ ਦਾ ਨੈਟ ਸੋਫਾ ਪਏਗਾ ਔਰ ਇਸ ਤਰ੍ਹਾਂ ਦੀ ਕੁਆਲਿਟੀ ਮੈਂ ਗਾਰੰਟੀ ਕਰਦਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲੂਗੀ। ਕਨਸੈਪਟ ਤੇ ਕਨਸੈਪਟ ਹੈ ਸਰ, ਤੁਸੀਂ ਦੇਖਣਾ ਹੈਗਾ, ਤੁਸੀਂ ਚੂਜ਼ ਕਰਨਾ ਹੈ, ਚੁਆਇਸ ਤੁਹਾਡੀ ਰਹੂਗੀ, ਰੰਗ ਤੁਹਾਡੇ ਰਹਿਣਗੇ, ਕਲਰ ਕੰਬੀਨੇਸ਼ਨ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਤਰ੍ਹਾਂ ਦਾ ਕੋਈ ਵੱਖਰੀ ਚੀਜ਼ ਤੁਸੀਂ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋ। ਡਿਜ਼ਾਈਨ, ਕਲਰ ਸਭ ਚੀਜ਼ਾਂ ਤੁਹਾਡੇ ਅਕੋਰਡਿੰਗ ਤਿਆਰ ਕੀਤੀਆਂ ਜਾਣਗੀਆਂ। ਜੋ ਪ੍ਰੈਜ਼ੈਂਟ ਪਿਆ ਸਰ, ਅਗਰ ਉਹਨਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋ ਤਾਂ ਉਹਦੇ ਵਿੱਚ ਤੁਸੀਂ ਸਾਨੂੰ ਆਰਡਰ ਪਲੇਸ ਕਰ ਸਕਦੇ ਹੋ ਕਿ ਜੇ ਅਗਰ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕਲਰ ਚੇਂਜ ਕਰਾਉਣਾ ਤਾਂ ਤੁਹਾਨੂੰ ਉਹ ਵੀ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤਾ ਜਾਊਗਾ। ਬਾਕੀ ਡਾਈਨਿੰਗ ਟੇਬਲ ਦੀ ਵੈਰਾਈਟੀ, ਅਲਮੀਰਾਜ਼ ਦੀ ਵੈਰਾਈਟੀ, ਸੋਫਾ ਔਰ ਜਿਹੜਾ ਕਾਰਵਿੰਗ ਸੋਫਾਸ ਹੈਗੇ ਉਹ ਵੀ ਸਾਡੇ ਕੋਲੇ ਕਾਫੀ ਘੱਟ ਰੇਂਜ ਦੇ ਵਿੱਚ ਹੈ ਮਾਰਕੀਟ ਨਾਲੋਂ ਔਰ ਪ੍ਰੋਪਰ ਸਾਗਵਾਨ ਦੇ ਵਿੱਚ ਹੈ, ਨਾਟ ਫਾਈਬਰ ਦੇ ਵਿੱਚ। ਨਾ ਅਸੀਂ ਫਾਈਬਰ 'ਚ ਵੇਚੀ ਅੱਜ, ਨਾ ਵੇਚੀਏ ਕੱਲ। ਅਸੀਂ ਪ੍ਰੋਪਰ ਸਾਗਵਾਨ 'ਚ ਸੋਫੇ ਸ਼ੁਰੂ ਕਰ ਦਿੱਤੇ ਆ ਔਰ ਸਾਗਵਾਨ ਦੇ ਵਿੱਚ ਹੀ ਤੁਹਾਨੂੰ ਡਾਈਨਿੰਗ ਟੇਬਲ ਦਿੱਤੇ ਜਾਣਗੇ ਵੱਖਰੀਆਂ ਤਰੀਕੇ ਨਾਲ, ਸਾਰੀਆਂ ਚੀਜ਼ਾਂ ਡਿਫਰੈਂਟ ਤਰੀਕੇ ਨਾਲ ਆ ਰਹੀਆਂ ਹੈਗੀਆਂ। ਬੰਪਰ ਸੇਲ ਵਾਲਾ ਸਾਡਾ ਸੋਫਾ ਹੈ, ਡਿਊਰੀਅਨ ਮਾਡਲ ਕਹਿੰਦੇ ਹਾਂ ਅਸੀਂ ਇਹਨੂੰ, ਤਿੰਨ ਦੋ ਦੋ ਪਲੱਸ ਡਿਵਾਈਡਰ ਪਲੱਸ ਟੇਬਲ ਦੇ ਨਾਲ ਹੈ ਜੋ ਇਹ ਕਾਫੀ ਸਾਡੇ ਕੋਲ ਵਧੀਆ ਵਿਕਦਾ ਹੈਗਾ, ਵਧੀਆ ਰੇਂਜ ਦੇ ਵਿੱਚ ਹੈਗੀ ਹੈ। ਤੁਸੀਂ ਬੈਠ ਕੇ ਇਹਦਾ ਕੰਫਰਟ ਚੈੱਕ ਕਰੋ, ਬਿਲਕੁਲ ਲੌਬੀ ਦੇ ਵਿੱਚ ਲਗਜ਼ਰੀ ਫੀਲ ਲੈਣ ਵਾਸਤੇ ਤੁਸੀਂ ਸਾਡੇ ਤੋਂ ਇਹ ਸੋਫਾ ਵੀ ਲੈ ਸਕਦੇ ਹੋ। ਆਫਰ ਇਸੇ ਤਰ੍ਹਾਂ ਰਹਿਣਗੀਆਂ, ਜੋ ਐਮ ਆਰ ਪੀ ਤੋਂ ਵੀਹ ਪਰਸੈਂਟ, ਪੱਚੀ ਪਰਸੈਂਟ, ਤੀਹ ਪਰਸੈਂਟ ਤੱਕ ਡਿਸਕਾਊਂਟ ਹੈਗੇ ਉਹ ਚੱਲਦੇ ਰਹਿਣਗੇ। ਇਸੇ ਤਰ੍ਹਾਂ ਇੱਕ ਸਾਗਵਾਨ ਦੇ ਵਿੱਚ ਅਸੀਂ ਪ੍ਰੋਪਰ ਤਿਆਰ ਕੀਤਾ ਹੋਇਆ ਹੈ ਜੀ ਵਿਦ ਔਨੈਕਸ ਮਾਰਬਲ ਦੇ ਨਾਲ। ਜਿਸ ਤਰ੍ਹਾਂ ਇਹ ਮਾਡਲ ਹੈਗਾ, ਇਹ ਕਾਫੀ ਸਾਡਾ ਅੱਛਾ ਮਾਡਲ ਹੈਗਾ, ਵਧੀਆ ਕੁਆਲਿਟੀ ਦੇ ਵਿੱਚ ਅਸੀਂ ਡੀਲ ਕਰ ਰਹੇ ਹਾਂ, ਪੂਰਾ ਹਾਈ Class fibre carving, sorry fibre ਕਹਿ ਗਿਆ ਜੀ, ਸਾਗਵਾਨ ਕਾਰਵਿੰਗ, ਕਿਉਂਕਿ ਆਪਾਂ ਪਹਿਲਾਂ ਫਾਈਬਰ ਵੇਚਦੇ ਸੀ ਤਾਂ ਹੁਣ ਫਾਈਬਰ ਅਸੀਂ ਬੰਦ ਕਰ ਦਿੱਤੀ ਹੈ। ਤਾਂ ਸਾਗਵਾਨ ਕਾਰਵਿੰਗ ਦੇ ਵਿੱਚ ਤੁਹਾਨੂੰ ਇਹ ਜੋ ਹੈਗਾ ਤੇਰਾਂ ਹਜ਼ਾਰ ਰੁਪਏ ਪਰ ਸੀਟ ਦੇ ਵਿੱਚ ਇਹ ਸੋਫਾ ਦਿੱਤਾ ਜਾਊਗਾ। ਪ੍ਰੋਪਰ ਸਾਗਵਾਨ ਦੇ ਵਿੱਚ ਤੁਹਾਨੂੰ ਇਹ ਸੋਫਾ, ਤਾਂ ਸੱਤ ਸੀਟਾਂ ਇੰਟੂ ਤੇਰਾਂ ਹਜ਼ਾਰ, ਤਾਂ ਤੇਰਾਂ ਸੱਤ ਇਕਾਨਵੇਂ ਹਜ਼ਾਰ ਰੁਪਏ ਦਾ ਸੋਫਾ ਤੁਹਾਨੂੰ ਦਿੱਤਾ ਜਾਊਗਾ ਸਿਰਫ ਦੀਵਾਲੀ ਆਫਰ ਦੇ ਵਿੱਚ ਜਿਹੜਾ ਇਹ ਤੁਹਾਨੂੰ ਸੋਫਾ ਦਿੱਤਾ ਜਾ ਰਿਹਾ ਹੈਗਾ ਜੀ। ਹਾਂ, ਅਗਰ ਤੁਸੀਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਇਸ ਚੀਜ਼ ਵਧਾਉਣੀ ਚਾਹੁੰਦੇ ਹੋ, ਘਟਾਉਣੀ ਚਾਹੁੰਦੇ ਹੋ, ਤਾਂ ਤੁਸੀਂ ਵਧਾ ਘਟਾ ਸਕਦੇ ਹੋ। ਉਸ ਤੋਂ ਬਾਅਦ ਸਾਡੇ ਕੋਲੇ ਇੱਕ ਆਹ ਮਾਡਲ ਲਾਸਟ ਫਾਈਬਰ ਦਾ ਰਹਿ ਗਿਆ ਹੈਗਾ ਜੀ। ਇਹ ਫਾਈਬਰ ਪਲੱਸ ਵੁੱਡ ਦੇ ਵਿੱਚ ਇਹ ਮਾਡਲ ਹੈਗਾ ਜੀ, ਔਰ ਇਹ ਮਾਡਲ ਨੌਂ ਸੀਟਰ ਪਲੱਸ ਟੇਬਲ ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਸਿਰਫ ਇੱਕੋ ਰੇਟ ਆਫਰ ਦੇ ਵਿੱਚ ਤੁਹਾਨੂੰ ਇਹ ਨੱਬੇ ਹਜ਼ਾਰ ਰੁਪਏ ਦਾ ਦਿੱਤਾ ਜਾਊਗਾ। ਨੱਬੇ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਇੱਕ ਹੀ ਪੀਸ ਸਾਡੇ ਕੋਲ ਅਵੇਲੇਬਲ ਹੈ, ਕੋਈ ਵੀ ਬੰਦਾ ਲੈ ਕੇ ਜਾ ਸਕਦਾ ਹੈਗਾ। ਇੱਕ ਹੋਰ ਗੱਲ ਦੱਸਣੀ ਸੀ, ਸਾਡੇ ਕੋਲ ਨਾ ਕੁਝ ਕੁ ਸੋਫੇ ਬੜੇ ਯੂਨੀਕ ਤੇ ਨਵੇਂ ਤਿਆਰ ਹੋਏ ਆ। ਇਹਨਾਂ ਦੀ ਕਲੈਕਸ਼ਨ ਤੁਸੀਂ ਦੇਖ ਹੀ ਰਹੇ ਹੋ, ਅੱਗੇ ਤੋਂ ਅੱਗੇ ਤੁਸੀਂ ਦੇਖੋ ਸਾਰੇ ਟੋਟਲੀ ਸਾਗਵਾਨ ਦੇ ਵਿੱਚ ਇਹ ਰੈਡੀ ਹੋਏ ਆ ਪੀਯੂ ਪਾਲਿਸ਼ ਦੇ ਵਿੱਚ। ਜਿਵੇਂ ਕੁਝ ਕਸਟਮਰ ਦੀ ਡਿਮਾਂਡ ਹੁੰਦੀ ਹੈ ਕਿ ਜ਼ਿਆਦਾ ਸਲੀਕ ਜਾਂ ਸੋਫੇ ਹੋਣ, ਤਾਂ ਸਾਰੀਆਂ ਚੀਜ਼ਾਂ ਉਹ ਸਾਡੇ ਕੋਲ ਰੈਡੀ ਹੋ ਚੁੱਕੀਆਂ ਹੈਗੀਆਂ। ਤੇ ਇਹਨਾਂ ਦਾ ਇੱਕ ਜਿਹੜਾ ਵੱਖਰਾ ਕਨਸੈਪਟ ਦਿੱਤਾ ਗਿਆ, ਜਿਸ ਤਰ੍ਹਾਂ ਕੋਈ ਚੌਦਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ ਰੁਪਏ ਪਰ ਸੀਟ ਵੇਚ ਰਿਹਾ, ਤੇ ਹਰ ਸੋਫਾ ਸਾਡੇ ਕੋਲੇ ਮੋਸਟਲੀ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਏ ਪਰ ਸੀਟ ਮਿਲੂਗਾ ਪਿਓਰ ਸਾਗਵਾਨ ਦੇ ਵਿੱਚ। ਇਸੇ ਤਰ੍ਹਾਂ ਸਰ ਕੁਝ ਸੋਫਿਆਂ ਤੇ ਆਫਰ ਚੱਲਦੀ ਹੈ, ਜਿਸ ਤਰ੍ਹਾਂ ਇੱਕ ਆਹ ਸੋਫਾ ਹਾਲੀ ਸਾਹਿਬ ਅਸੀਂ ਇਹ ਨੌਂ ਸੀਟਰ ਦੇ ਵਿੱਚ ਤਿਆਰ ਕੀਤਾ ਹੋਇਆ, ਕਾਫੀ ਅੱਛਾ ਸੋਫਾ ਹੈ, ਪੂਰਾ ਬੁਕਲੇ ਦਾ ਫੈਬਰਿਕ ਲੱਗਿਆ ਹੋਇਆ ਜੀ ਤੇ ਵਧੀਆ ਕੁਆਲਿਟੀ ਦੇ ਵਿੱਚ ਇਹ ਬਣਿਆ ਹੋਇਆ ਸਾਗਵਾਨ ਵੁੱਡ ਦੇ ਨਾਲ, ਸਾਰਾ ਥੱਲੋਂ ਤੱਕ ਫਰੇਮ ਸਾਰਾ ਸਾਗਵਾਨ ਦਾ ਲੱਗਿਆ ਹੋਇਆ। ਇਹ ਵੀ ਸਰ ਤੁਹਾਨੂੰ ਵੀਹ ਪਰਸੈਂਟ ਆਫ ਤੇ ਦਿੱਤਾ ਜਾ ਰਿਹਾ ਹੈ, ਮਤਲਬ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਇਹਦੇ ਤੇ ਗੁੰਜਾਇਸ਼ ਕੀਤੀ ਜਾਊਗੀ। ਕੁਝ ਪ੍ਰੈਜ਼ੈਂਟ ਪੀਸ ਨੇ ਜੋ ਉਹਨਾਂ ਤੇ ਉਹ ਉਹਨਾਂ ਉਹ ਜਲਦੀ ਤੋਂ ਜਲਦੀ ਚੱਕੇ ਜਾ ਰਹੇ ਆ, ਸਾਡਾ ਅੱਧਾ ਸ਼ੋਰੂਮ ਖਾਲੀ ਵੀ ਹੋ ਚੁੱਕਿਆ ਹੋਇਆ। ਤੁਸੀਂ ਜਲਦੀ ਤੋਂ ਜਲਦੀ ਆ ਕੇ ਨਾ ਇਹ ਮੌਕੇ ਦਾ ਫਾਇਦਾ ਉਠਾਓ ਤੇ ਕੁਝ ਕੁ ਮਾਡਲ ਥੋੜੇ ਡਿਫਰੈਂਟ ਡਿਫਰੈਂਟ ਵੀ ਅਸੀਂ ਤਿਆਰ ਕੀਤੇ ਹੋਏ ਆ, ਤੇ ਉਹ ਮਾਡਲ ਦੇਖਣ ਵਾਸਤੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਾਕੀ ਸਾਡੇ ਕੋਲ ਰਿਕਲਾਈਨਰ ਸੋਫੇ ਐਂਡ ਕੀ ਨਾਮ ਰਿਕਲਾਈਨਰ ਪਫੀ ਸਾਰੀਆਂ ਅਵੇਲੇਬਲ ਹੈਗੀਆਂ, ਇਹਨਾਂ ਤੇ ਵੀ ਤੀਹ ਤੋਂ ਪੈਂਤੀ ਪਰਸੈਂਟ ਡਿਸਕਾਊਂਟ ਕੀਤਾ ਜਾ ਰਿਹਾ ਹੈ। ਆਹ ਆਪਾਂ ਬੈੱਡ ਥੋੜਾ ਜਿਹਾ ਵੱਖਰੀ ਰੇਂਜ 'ਚ ਤਿਆਰ ਕਰਨ ਲੱਗੇ ਆ, ਮਤਲਬ ਬਿਲਕੁਲ ਹੀ ਡਿਫਰੈਂਟ ਜਿਹਾ ਕਨਸੈਪਟ ਹੈਗਾ, ਮਤਲਬ ਫੈਬਰਿਕ ਦੇ ਵਿੱਚ ਹੈਗਾ। ਜਿਸ ਤਰ੍ਹਾਂ ਬਾਕੀ ਬਾਜ਼ਾਰ ਦੇ ਵਿੱਚ ਤੁਹਾਨੂੰ ਬੈੱਡ ਮਿਲਣਗੇ, ਉਹਨਾਂ ਦੇ ਸਾਈਡ ਟਰਾਲੀਆਂ ਸਾਡੀਆਂ ਪ੍ਰੋਪਰ ਖੁੱਲਣਗੀਆਂ ਜੀ, ਠੀਕ ਹੈ, ਦੋਨਾਂ ਪਾਸੋਂ ਸਾਈਡ ਟਰਾਲੀਆਂ ਹੋਣਗੀਆਂ, ਪਲੱਸ ਬੈੱਡਾਂ ਦੇ ਟੌਪ ਦੇ ਉੱਤੇ ਤੱਕ ਪਾਲਿਸ਼ ਅਸੀਂ ਕੀਤੀ ਹੋਈ ਆ ਇਸ ਵਾਰ। ਪਲਾਈ ਸਰ ਪੂਰੀ ਉੱਨੀ ਐਮ ਐਮ ਹੋਊਗੀ, A to Z ਕੰਮ ਹੋਇਆ ਹੋਇਆ ਜੀ। ਇਸ ਤਰ੍ਹਾਂ ਤੁਹਾਨੂੰ ਫੜਨ ਦੀ ਲੋੜ ਨਹੀਂ ਪੈਣੀ, ਇਹ ਸਾਰਾ ਹੈਵੀ ਕੁਆਲਿਟੀ ਦੇ ਵਿੱਚ ਬੈੱਡ ਬਣਿਆ ਔਰ ਟਰਾਲੀ ਦੇ ਨਾਲ ਇਹ ਪ੍ਰੋਪਰ ਬਾਹਰ ਨੂੰ ਆ ਜਾਂਦਾ ਜੀ, ਠੀਕ ਹੈ ਸਰ। ਤੇ ਇਹ ਬੈੱਡ ਦਾ ਵੀ ਸਰ ਇੱਕ ਆਫਰ ਹੀ ਹੈ ਕਹਿ ਲਓ। ਰੇਟ ਇਹਦਾ ਜੋ ਹੈਗਾ ਸਰ ਪੈਂਤੀ ਹਜ਼ਾਰ ਰੁਪਏ ਦਾ ਰੇਟ ਹੈਗਾ, ਸਵਿਚ ਬੋਰਡ ਦੇ ਨਾਲ ਆ, ਡਬਲ ਸਾਈਡ ਟੇਬਲ ਆ ਜੀ, ਟਰਾਲੀਆਂ ਬਾਹਰ ਆਉਂਦੀਆਂ, ਫਰੰਟ ਤੇ ਤੁਹਾਨੂੰ ਸੈਟੀ ਵੀ ਦੇ ਦਾਂਗੇ, ਇਸ ਤਰ੍ਹਾਂ ਦੀ ਸੈਟੀ ਵੀ ਦੇ ਦਾਂਗੇ ਫਰੰਟ ਦੇ ਉੱਪਰ ਇਸੇ ਬੈੱਡ ਦੇ ਵਿੱਚ।
ਤਾਂ ਪੈਂਤੀ ਹਜ਼ਾਰ ਰੁਪਏ ਵਾਲਾ ਬੈੱਡ ਸਿਰਫ ਪੰਜ ਦਿਨਾਂ ਵਾਸਤੇ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਨੈਟ ਬੈੱਡ ਦਿੱਤਾ ਜਾਊਗਾ, ਸਿਰਫ ਪੱਚੀ ਹਜ਼ਾਰ ਔਰ ਪੰਜ ਡੇਜ਼। ਪੰਜ ਦਿਨ ਦੇ ਵਿੱਚ ਜਿੰਨਾ ਮੇਲਾ ਲੁੱਟ ਸਕਦੇ ਹੋ ਲੁੱਟ ਲਓ, ਆਰਡਰ ਬੁਕਿੰਗ ਕਰਵਾਓ, ਜਿੱਦਾਂ ਮਰਜ਼ੀ ਕਰੋ, ਤੁਸੀਂ ਆਓ ਤੇ ਇੱਕ ਵਾਰੀ ਚੈੱਕ ਕਰੋ। ਉਸ ਤੋਂ ਬਾਅਦ ਇਸੇ ਤਰ੍ਹਾਂ ਸਾਡੇ ਕੋਲ ਸਾਗਵਾਨ ਵੁੱਡ ਦੇ ਵਿੱਚ ਤੇ ਟਾਲੀ ਦੇ ਵਿੱਚ ਪ੍ਰੀਮੀਅਮ ਬੈੱਡਸ ਵੀ ਹੈਗੇ ਆ। ਇਸੇ ਤਰ੍ਹਾਂ ਇਹਨਾਂ ਦੇ ਵੱਖਰੇ ਵੱਖਰੇ ਸਕੀਮਾਂ ਇਹਨਾਂ ਤੇ ਚੱਲ ਰਹੀਆਂ, ਕਿਸੇ ਤੇ ਵੀਹ, ਕਿਸੇ ਤੇ ਪੰਦਰਾਂ, ਕਿਸੇ ਤੇ ਪੱਚੀ ਪਰਸੈਂਟ ਆਫ ਹੈ। ਬਾਕੀ ਸਾਡੇ ਕੁਝ ਕੁ ਮਾਡਲ ਰੈਗੂਲਰ ਚੱਲਦੇ ਹੁੰਦੇ ਆ ਜੀ, ਉਹ ਵੀ ਰੈਗੂਲਰ ਚੱਲਦੇ ਹੀ ਰਹਿੰਦੇ ਆ। ਸਾਡਾ ਬਹੁਤ ਪਿਆਰਾ ਮਾਡਲ ਹੈਗਾ, ਇਹ ਵੀ ਤੁਹਾਨੂੰ ਆਫਰ ਦੇ ਵਿੱਚ ਦਿੱਤਾ ਜਾ ਰਿਹਾ ਹੈ। ਇੱਕ ਅਸੀਂ ਆ ਵਾਈਟ ਬੈੱਡ ਤਿਆਰ ਕੀਤਾ, ਮੈਟੈਲਿਕ ਪਾਲਿਸ਼ ਦੇ ਵਿੱਚ ਹੈ ਜੀ। ਇਹਦਾ ਪੰਤਾਲੀ ਰੇਟ ਹੈ ਜੀ, ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ, ਔਰ ਇਹਦੇ ਵਿੱਚ ਵੀ ਤੁਹਾਨੂੰ ਅਪਰੋਕਸ ਤੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ। ਤਾਂ ਤੀਹ ਪਰਸੈਂਟ ਤੇਰਾਂ ਹਜ਼ਾਰ ਪੰਜ ਸੌ ਰੁਪਏ, ਪੰਤਾਲੀ ਹਜ਼ਾਰ ਰੁਪਏ ਚੋਂ ਘਟਾ ਲਓ ਜੀ, ਇਕੱਤੀ ਹਜ਼ਾਰ ਪੰਜ ਸੌ ਰੁਪਏ ਦਾ ਨੈਟ ਤੁਹਾਨੂੰ ਇਹ ਬੈੱਡ ਮਿਲੂਗਾ ਸਿਰਫ ਪੰਜ ਦਿਨ ਵਾਸਤੇ ਸਰ। ਮੌਕੇ ਦਾ ਫਾਇਦਾ ਉਠਾਓ, ਮੈਂ ਵਾਰ-ਵਾਰ ਕਹੀ ਜਾਂਦਾ, ਔਰ ਇਹ ਚੀਜ਼ ਆ ਕੇ ਤੁਸੀਂ ਇੱਕ ਵਾਰੀ ਚੈੱਕ ਕਰੋਗੇ, ਵਾਕਈ ਫਿਰ ਕਹੋਗੇ ਵੀ ਹਾਂ, ਐਤਕੀ ਬੰਬੇ ਵਾਲਿਆਂ ਨੇ ਫੁੱਲ ਤੀਹ ਤੀਹ ਪਰਸੈਂਟ ਤੇ ਡਿਸਕਾਊਂਟ ਕੀਤਾ ਤਾਂ ਕੀਤਾ। ਜਿਸ ਤਰ੍ਹਾਂ।